ਪੰਜਾਬ ਟੁਡੇ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਹੜ੍ਹਾਂ ਦੇ ਨਾਲ ਬਰਸਾਤ ਵੀ ਹੋਈ ਹੈ, ਹੜ੍ਹ ਵੀ, ਪਾਣੀ ਦਾ ਕਾਫੀ ਇਕੱਠਾ ਹੋ ਚੁੱਕਾ ਸੀ, ਜਿੱਥੇ ਕਿ ਬਿਮਾਰੀਆਂ ਕਾਫੀ ਫੈਲ ਚੁੱਕੀਆਂ ਸੀ। ਉਹਦੇ ਨਾਲ ਨਾਲ ਹੀ ਇੱਕ ਡੇਂਗੂ ਵਰਗੀ ਖਤਰਨਾਕ ਬਿਮਾਰੀ ਵੀ ਫੈਲ ਚੁੱਕੀ ਹੋਈ ਹੈ, ਜਿੱਥੇ ਨਾਲ ਸਾਡੇ ਨਾਲ ਡਾਕਟਰ ਸਾਹਿਬ, ਡਾਕਟਰ ਮਨਜਿੰਦਰ ਸਿੰਘ ਬੱਬਰ ਜੀ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਡੇਂਗੂ ਦੇ ਨਾਲ ਕੀ ਲੱਛਣ ਨੇ ਇਹਨਾਂ ਦੇ ਔਰ ਕੀ ਇਲਾਜ ਹੈਗੇ ਨੇ। ਇਹਦੇ ਬਾਰੇ ਜਾਣਕਾਰੀ ਲੈਣ ਲਈ ਗੱਲ ਕਰਦੇ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਮਨਜਿੰਦਰ ਬੱਬਰ, ਸਰਦਾਰ ਰਾਮ ਸਿੰਘ ਮੈਮੋਰੀਅਲ ਬੱਬਰ ਮਲਟੀ ਸਪੈਸ਼ਲਿਟੀ ਹਸਪੀਟਲ, ਜੀਵਨਵਾਲ ਬੱਬਰੀ ਤੋਂ। ਅੱਜ ਦਾ ਵਿਸ਼ੇ ਰਹੇਗਾ ਜੀ ਡੈਂਗੀ ਫੀਵਰ। ਡੈਂਗੀ ਫੀਵਰ ਜਿਹੜਾ ਹੈ, ਇਹ ਇੱਕ ਮੱਛਰ ਐਡੀਸ ਤੋਂ ਹੁੰਦਾ ਹੈ, ਜਿਹੜਾ ਕਿ ਇਹ ਮੱਛਰ ਸਾਫ਼ ਪਾਣੀ ਤੇ ਪਨਪਦਾ ਹੈ। ਸਾਫ਼ ਪਾਣੀ ਦਾ ਮਤਲਬ ਜਿਹੜਾ ਪਾਣੀ ਤਾਜ਼ਾ ਬਾਰਿਸ਼ਾਂ ਦਾ ਪਾਣੀ ਜਾਂ ਕੂਲਰਾਂ ਦਾ ਪਾਣੀ ਜਾਂ ਗਮਲਿਆਂ 'ਚ ਖਲੋਤਾ ਪਾਣੀ, ਜਿਹੜਾ ਕਿ ਗੰਦਾ ਪਾਣੀ, ਸੀਵਰੇਜ ਦਾ ਪਾਣੀ ਤੇ ਇਹ ਮੱਛਰ ਨਹੀਂ ਪਨਪਦਾ। ਸਾਫ਼ ਪਾਣੀ ਤੇ ਮੱਛਰ ਜਿਹੜਾ ਉਹ ਪਨਪਦਾ ਹੈ। ਅਤੇ ਜਿਸ ਤੋਂ ਇਹ ਮੱਛਰ ਪਨਪ ਕੇ ਜੇ ਕਿਸੇ ਡੇਂਗੂ ਵਾਲੇ ਪੇਸ਼ੈਂਟ ਨੂੰ ਇਹ ਬਾਈਟ ਕਰਦਾ ਹੈ ਤੇ ਉਸ ਤੋਂ ਬਾਅਦ ਕਿਸੇ ਹੈਲਦੀ ਆਦਮੀ ਨੂੰ ਬਾਈਟ ਕਰਦਾ ਹੈ ਤੇ ਵਾਇਰਸ ਜਿਹੜਾ ਹੈ ਉਹ ਹੈਲਦੀ ਆਦਮੀ 'ਚ ਇਹ ਟਰਾਂਸਫਰ ਕਰ ਦਿੰਦਾ ਹੈ, ਜਿਸ ਨਾਲ ਉਸ ਨੂੰ ਵੀ ਡੇਂਗੂ ਹੋਣ ਦੇ ਚਾਂਸ ਜਿਹੜੇ ਆ ਹੋ ਜਾਂਦੇ ਆ। ਡੈਂਗੀ ਫੀਵਰ ਜਿਹੜਾ ਹੈ, ਇਸ ਦੇ ਲੱਛਣ ਬੋਡੀ ਏਕ, ਅੱਖਾਂ ਦੇ ਪਿੱਛੇ ਦਰਦ ਹੋਣਾ, ਫੀਵਰ ਹੋਣਾ, ਹਾਈ ਗ੍ਰੇਡ ਫੀਵਰ ਹੋਣਾ, ਉਲਟੀਆਂ ਆਣੀਆਂ, ਪੇਟ ਦਰਦ ਹੋਣਾ, ਇਸ ਤਰ੍ਹਾਂ ਦੇ ਬੈਕ ਏਕ ਹੋਣਾ, ਇਹ ਸਾਰੇ ਲੱਛਣ ਜਿਹੜੇ ਡੈਂਗੀ ਫੀਵਰ ਦੇ ਵੱਲ ਇਸ਼ਾਰਾ ਕਰਦੇ ਹਨ। ਅਤੇ ਇਸ ਲੱਛਣਾਂ ਹੋਣ ਤੇ ਤੁਹਾਨੂੰ ਤੁਰੰਤ ਆਪਣੇ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਬੇਸਿਕਲੀ ਡੈਂਗੀ ਫੀਵਰ ਕੀ ਕਰਦਾ ਹੈ? ਇਹ ਇੱਕ ਤੇ ਪਲੇਟਲੈਟ ਘਟਾਉਂਦਾ ਹੈ ਅਤੇ ਦੂਸਰਾ ਇਹ ਜਿਹੜੇ ਕਿ ਸਰੀਰ ਦੀ ਇਮਿਊਨਿਟੀ ਜਿਹੜੀ ਘੱਟ ਹੁੰਦੀ ਹੈ, ਉਹਨਾਂ ਪੇਸ਼ੈਂਟਸ ਦੇ ਵਿੱਚ ਜ਼ਿਆਦਾ ਇਹ ਅਸਰ ਦਿਖਾਉਂਦਾ ਹੈ। ਚਾਰ ਤਰ੍ਹਾਂ ਦਾ ਡੈਂਗੀ ਫੀਵਰ ਹੁੰਦਾ ਹੈ, ਜਿਸ ਵਿੱਚ ਸਭ ਤੋਂ ਖਤਰਨਾਕ ਡੈਂਗੀ ਹੀਮਰੇਜਿਕ ਫੀਵਰ ਅਤੇ ਡੈਂਗੀ ਸ਼ੌਕ ਸਿੰਡਰੋਮ ਹੁੰਦੇ ਹਨ। ਪਲੇਟਲੈਟ ਸੈੱਲ ਘਟਣ ਨਾਲ ਖੂਨ ਜਿਹੜਾ ਹੈ ਉਹ ਜਿੱਥੋਂ ਵਗਣਾ ਸ਼ੁਰੂ ਹੋ ਜਾਂਦਾ ਹੈ, ਉਹ ਬੰਦ ਹੋਣ, ਪਲੇਟਲੈਟ ਦਾ ਕੰਮ ਹੁੰਦਾ ਖੂਨ ਨੂੰ ਰੁਕਣ ਤੋਂ ਬਚਾਉਣਾ। ਪਲੇਟਲੈਟ ਘਟਣ ਨਾਲ ਉਹ ਖੂਨ ਜਿਹੜਾ ਹੈ ਵਗਣੋਂ ਰੁਕਦਾ ਨਹੀਂ ਹੈ ਅਤੇ ਸਰੀਰ ਦੇ ਵਿੱਚ, ਅੰਦਰੂਨੀ ਅੰਗਾਂ ਦੇ ਵਿੱਚ, ਬੁੱਟਾਂ ਦੇ ਵਿੱਚ ਜਾਂ ਚਮੜੀ ਦੇ ਥੱਲੇ ਲਾਲ ਲਾਲ ਨਿਸ਼ਾਨ ਹੋਣੇ, ਆਪਣੇ ਆਪ ਜਿਹੜਾ ਖੂਨ ਵਗਣਾ ਸ਼ੁਰੂ ਹੋ ਜਾਂਦਾ ਪਲੇਟਲੈਟ ਘਟਣ ਦੇ ਕਾਰਨ, ਜਿਹੜਾ ਕਿ ਡੈਂਗੀ ਨੂੰ ਪ੍ਰਤੱਖ ਰੂਪ ਵਿੱਚ ਸਾਬਿਤ ਕਰਦਾ ਹੈ ਕਿ ਇਹ ਡੈਂਗੀ ਫੀਵਰ ਹੈ। ਡੈਂਗੀ ਦਾ ਜਿਹੜਾ ਮੱਛਰ ਹੈ, ਇਹ ਸਵੇਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਲੋ ਲਾਈਂਗ ਏਰੀਆ 'ਚ ਇਹਦੀ ਉਡਾਨ ਜਿਹੜੀ ਜ਼ਿਆਦਾ ਨਹੀਂ ਹੁੰਦੀ। ਇਹ ਜਿਹੜਾ ਹੈ ਪੈਰਾਂ ਤੇ, ਨੰਗੇ ਲੱਤਾਂ ਤੇ ਇਹ ਜ਼ਿਆਦਾ ਇਫੈਕਟ ਕਰਦਾ ਹੈ। ਅਤੇ ਇਸ ਤੋਂ ਬਚਣ ਲਈ ਇੱਕ ਤੇ ਤੁਹਾਨੂੰ ਮੈਂ ਦੱਸਿਆ ਕਿ ਸਾਫ਼ ਪਾਣੀ ਤੇ ਪਨਪਦਾ ਹੈ ਤੇ ਅਸੀਂ ਪਾਣੀ ਇਕੱਠਾ ਨਾ ਹੋਣ ਦਈਏ। ਦੂਸਰਾ, ਜਿੱਥੇ ਪਾਣੀ ਇਕੱਠਾ ਹੈ ਉੱਥੇ ਤੇਲ ਦਾ ਛਿੜਕਾਵ ਕਰੀਏ। ਜਿਹੜੀ ਇਨਸੈਕਟੀਸਾਈਡਲ ਸਾਡੇ ਕੋਲ ਜਿੱਦਾਂ ਆਲ ਆਊਟ ਹੈ ਜਾਂ ਕੋਈ ਸਪਰੇਜ਼ ਹਨ, ਉਹਨਾਂ ਦਾ ਇਸਤੇਮਾਲ ਕਰੀਏ, ਓਡੋਮੋਸ ਦਾ ਇਸਤੇਮਾਲ ਕਰੀਏ, ਪੂਰੇ ਕੱਪੜੇ ਪਾਈਏ, ਨਿੱਕਰਸ ਜਾਂ ਸ਼ਾਰਟਸ ਪਾ ਕੇ ਅਸੀਂ ਪਾਰਕਾਂ 'ਚ ਜਾਂ ਖੁੱਲ੍ਹੇ ਥਾਂ ਤੇ ਨਾ ਜਾਈਏ, ਪੂਰੇ ਕੱਪੜੇ ਪਾ ਕੇ ਹੀ ਜਾਈਏ ਅਤੇ ਇਹਦੇ ਲੱਛਣ ਹੋਣ ਤੇ ਡਾਕਟਰ ਦਾ ਸੰਪਰਕ ਕਰੀਏ। ਇਸ ਦੀ ਕੋਈ ਖਾਸ ਜਿਹੜੀ ਹੈ ਟ੍ਰੀਟਮੈਂਟ ਨਹੀਂ ਹੈਗੀ। ਸਿਰਫ ਤੇ ਸਿਰਫ ਇਸ ਦੇ ਵਾਸਤੇ ਜੇ ਪਲੇਟਲੈਟ ਘਟਦੇ ਹਨ ਤੇ ਅਸੀਂ ਉਹਨਾਂ ਨੂੰ ਪਲੇਟਲੈਟ ਬਾਹਰੋਂ ਜਿਹੜੇ ਕੰਪੋਨੈਂਟ ਸੈੱਲ ਸਾਨੂੰ ਬਲੱਡ ਬੈਂਕ 'ਚੋਂ ਮਿਲ ਜਾਂਦੇ ਹਨ, ਉਹ ਅਸੀਂ ਇਹਨਾਂ ਨੂੰ ਚੜ੍ਹਾ ਕੇ ਪਲੇਟਲੈਟ ਪੂਰੇ ਕਰ ਸਕਦੇ ਹਾਂ। ਦੂਸਰਾ, ਇਹਨਾਂ ਦਾ ਹੀਮੋ ਕੰਸੰਟ੍ਰੇਸ਼ਨ ਜਿਹੜੀ ਹੁੰਦੀ ਹੈ ਡੇਂਗੀ ਫੀਵਰ ਦੇ ਨਾਲ, ਉਸ ਦੇ ਵਾਸਤੇ ਫਲੂਇਡ ਮੇਨਟੇਨੈਂਸ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਬਾਡੀ 'ਚ ਫਲੂਇਡ ਦਾ ਬੈਲੈਂਸ ਮੇਨਟੇਨ ਕਰਨਾ, ਉਹਦੇ ਵਾਸਤੇ ਅਸੀਂ ਡ੍ਰਿਪਸ ਲਗਾਉਂਦੇ ਹਾਂ। ਐਂਟੀਬਾਇਓਟਿਕਸ ਦਾ ਇਸ 'ਚ ਕੋਈ ਰੋਲ ਨਹੀਂ ਹੈਗਾ ਅਤੇ ਬੁਖਾਰ ਹਟਾਉਣ ਵਾਸਤੇ ਅਸੀਂ ਸਿੰਪਲ ਪੈਰਾਸੀਟਾਮੋਲ ਦੀ ਵਰਤੋਂ ਕਰਦੇ ਹਾਂ। ਇਸ ਦੇ ਨਾਲ ਨਾਲ ਮਲਟੀਵਿਟਾਮਿਨਸ, ਮਲਟੀ ਮਿਨਰਲਸ ਦੇ ਨਾਲ ਅਸੀਂ ਬਾਡੀ ਦੀ ਇਮਿਊਨਿਟੀ ਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਨਾਲ ਬਾਡੀ ਆਪਣੇ ਆਪ ਹੀ ਇਸ ਦਾ ਜਿਹੜਾ ਫਾਈਟ ਕਰ ਸਕੇ ਡੈਂਗੀ ਫੀਵਰ ਨੂੰ। ਅਤੇ ਇਹ ਇੱਕ ਸੈਲਫ ਲਿਮਟਿੰਗ ਬਿਮਾਰੀ ਹੈ। ਜੇ ਤੇ ਪਰਮਾਤਮਾ ਦੀ ਮਿਹਰ ਰਹੇ ਤੇ ਸੈੱਲ ਨਾ ਘਟਣ ਤੇ ਇਹ ਆਪਣੇ ਆਪ ਹੀ 5 ਤੋਂ 6 ਦਿਨਾਂ ਦੇ ਵਿੱਚ ਸਬਸਾਈਡ ਫੀਵਰ ਕਰ ਜਾਂਦਾ ਹੈ। ਸਿੰਪਲ ਮਲਟੀਵਿਟਾਮਿਨਸ ਅਤੇ ਪੈਰਾਸੀਟਾਮੋਲ ਨਾਲ ਹੀ ਇਸ ਦਾ ਇਲਾਜ ਕੀਤਾ ਜਾ ਸਕਦਾ ਹੈ। ਪਾਣੀ ਦੀ ਫਲੂਇਡ ਇਨਟੇਕ ਵਧਾ ਦਿਓ। ਪਰ ਜੇ ਸੈੱਲ ਘਟਦੇ ਹਨ ਤੇ ਉਸ ਹਾਲਾਤ ਦੇ ਵਿੱਚ ਤੁਹਾਨੂੰ ਐਡਮਿਟ ਹੋਣ ਦੀ ਲੋੜ ਹੁੰਦੀ ਹੈ ਅਤੇ ਪਲੇਟਲੈਟਸ ਡਾਕਟਰ ਦੇ ਸਲਾਹ ਦੇ ਮੁਤਾਬਕ ਪਲੇਟਲੈਟਸ ਜਿਹੜੇ ਹੈ ਉਸੇ ਗਰੁੱਪ ਦੇ ਚੜ੍ਹਾਉਣੇ ਜ਼ਰੂਰੀ ਹੁੰਦੇ ਹਨ। ਇਹ 'ਚ ਮੈਂ ਦੱਸਣਾ ਚਾਹਾਂਗਾ ਕਿ ਪਲੇਟਲੈਟਸ ਵੀ ਦੋ ਤਰ੍ਹਾਂ ਦੇ ਮਿਲ ਰਹੇ ਹਨ, ਜਿਹੜੇ ਕਿ ਇੱਕ ਰੈਂਡਮ ਡੋਨਰ ਪਲੇਟਲੈਟ ਕੰਸੰਟਰੇਟ ਹੈਗਾ, RDPC ਜਿਹਨੂੰ ਕਹਿੰਦੇ ਆ, ਇੱਕ ਸਿੰਗਲ ਡੋਨਰ ਪਲੇਟਲੈਟ ਕੰਸੰਟਰੇਟ ਹੈਗਾ। ਰੈਂਡਮ ਡੋਨਰ ਪਲੇਟਲੈਟ ਕੰਸੰਟਰੇਟ ਜਿਹੜਾ ਹੈਗਾ, ਉਹ ਰੈਂਡਮਲੀ ਪਲੇਟਲੈਟ ਕੱਢੇ ਜਾਂਦੇ ਹਨ ਬਲੱਡ ਕਿਸੇ ਦੇ ਵਿੱਚੋਂ ਵੀ ਅਤੇ ਉਹ ਜਿਹੜਾ ਹੈ ਉਹ ਸਸਤਾ ਮਿਲਦਾ ਹੈ। ਕਰੀਬਨ 1100 ਤੋਂ 1300 ਰੁਪਏ ਦੀ ਉਹ ਇੱਕ ਯੂਨਿਟ ਮਿਲ ਜਾਂਦਾ ਹੈ। ਉਸ ਦੇ ਨਾਲ ਕੀ ਹੈ ਕਿ ਪਲੇਟਲੈਟਸ ਜਿਹੜੇ ਹੈ ਇੰਨੇ ਜ਼ਿਆਦਾ ਨਹੀਂ ਵੱਧਦੇ, ਪਰ ਜਾਨ ਬਚਾਉਣ ਵਾਸਤੇ ਜੇ ਤੁਹਾਨੂੰ ਸਿੰਗਲ ਡੋਨਰ ਪਲੇਟਲੈਟ ਨਹੀਂ ਮਿਲ ਰਹੇ ਤੇ ਰੈਂਡਮ ਡੋਨਰ ਪਲੇਟਲੈਟ ਕੰਮ ਚਲਾ ਸਕਦੇ ਨੇ। ਸਿੰਗਲ ਡੋਨਰ ਪਲੇਟਲੈਟ ਕੀ ਹੁੰਦੇ ਹਨ ਕਿ ਉਸੇ ਬਲੱਡ ਗਰੁੱਪ ਦਾ ਬੰਦਾ ਲੈ ਕੇ ਉਸੇ ਵੇਲੇ ਹੀ ਉਹਨੂੰ ਬਲੀਡ ਕਰਕੇ ਉਹਦੇ ਪਲੇਟਲੈਟ ਕੱਢੇ ਜਾਂਦੇ ਹਨ, ਜਿਸ ਦੀ ਸ਼ੈਲਫ ਲਾਈਫ ਜਿਹੜੀ ਹੈ ਪਲੇਟਲੈਟ ਦੀ ਉਹ 72 ਘੰਟੇ ਹੁੰਦੀ ਹੈ ਤੇ ਉਹ ਇਮੀਡੀਏਟਲੀ ਕੱਢ ਕੇ ਜੇ ਆਪਾਂ ਲਗਾ ਦਿੰਦੇ ਹਾਂ ਤੇ ਉਹਦੇ ਨਾਲ ਕਾਫੀ ਮਾਤਰਾ 'ਚ ਪਲੇਟਲੈਟਸ ਜਿਹੜੇ ਆ ਇੱਕਦਮ ਵੱਧ ਜਾਂਦੇ ਹੈ ਅਤੇ ਉਸ ਦਾ ਇਫੈਕਟ ਬਹੁਤ ਵਧੀਆ ਆਉਂਦਾ ਹੈ। ਆਉਂਦਾ ਤੇ ਉਹ ਮਹਿੰਗਾ ਹੈ, ਕਰੀਬਨ 11,000 ਤੋਂ 13,000 ਰੁਪਏ ਦਾ ਇੱਕ ਯੂਨਿਟ ਮਿਲਦਾ ਹੈ, ਪਰ ਉਸ ਦੇ ਜਿਹੜੇ ਇਫੈਕਟਸ ਹੈਗੇ ਨੇ ਜਾਂ ਉਸ ਦੇ ਜਿਹੜੇ ਆਊਟਕਮ ਹੈਗੇ ਨੇ, ਉਹ ਬਹੁਤ ਵਧੀਆ ਹਨ। ਅਦਰਵਾਈਜ਼ 5 ਤੋਂ 6 ਦਿਨਾਂ 'ਚ ਇਹ ਆਪਣੇ ਆਪ ਸਬਸਾਈਡ ਕਰਨ ਵਾਲੀ ਬਿਮਾਰੀ ਹੈ। ਇਸ ਤੋਂ ਘਬਰਾਉਣਾ ਨਹੀਂ ਚਾਹੀਦਾ, ਪਰ ਇਹਨੂੰ ਨਜ਼ਰਅੰਦਾਜ਼ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇ ਇਹ ਡੇਂਗੂ ਸ਼ੌਕ ਸਿੰਡਰੋਮ ਜਾਂ ਡੇਂਗੂ ਹੈਮਰੇਜਿਕ ਫੀਵਰ ਵੱਲ ਚਲੇ ਜਾਂਦੀ ਹੈ ਤੇ ਇਸ ਦਾ ਹਸਪੀਟਲਾਈਜ਼ ਹੋ ਕੇ ਇਲਾਜ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਜਾਨਲੇਵਾ ਵੀ ਹੋ ਸਕਦੀ ਹੈ।
ਸਰ, ਮੈਡੀਕਲ ਲਾਈਨ ਵਿੱਚ ਹੈਗੀ ਹੈ ਇਸ ਚੀਜ਼ ਦਾ ਇਲਾਜ ਕੋਈ ਡੇਂਗੂ ਦਾ?
ਮੈਂ ਤੁਹਾਨੂੰ ਅੱਗੇ ਦੱਸਿਆ ਕਿ ਆਪਾਂ ਪਲੇਟਲੈਟਸ, ਉਹਦੀ ਹਾਈਡਰੇਸ਼ਨ ਅਤੇ ਉਹਦੀ ਇਮਿਊਨਿਟੀ ਵਧਾਉਣ ਨਾਲ ਹੀ ਇਹਦਾ ਇਲਾਜ ਕਰ ਸਕਦੇ ਹਾਂ ਤੇ ਸਿੰਪਲ ਪੈਰਾਸੀਟਾਮੋਲ ਦੇਣ ਨਾਲ ਬੁਖਾਰ ਦਾ ਇਲਾਜ ਸਿੰਪਟੋਮੈਟਿਕਲੀ ਕਰ ਸਕਦੇ ਹਾਂ। ਜੇ ਕਹੋ ਕਿ ਡੈਂਗੀ ਦਾ ਕੋਈ ਇਲਾਜ ਹੈਗਾ, ਵਾਇਰਸ ਦਾ ਕੋਈ ਇਲਾਜ ਹੈਗਾ, ਤੇ ਉਹ ਨਹੀਂ ਹੈ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਲੋਕ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਸਾਡੇ ਕੋਲ ਦੇਸੀ ਨੁਕਤੇ ਅਪਣਾਉਂਦੇ ਲੋਕ, ਕੀ ਉਹ ਅਪਣਾਉਣੇ ਚਾਹੀਦੇ ਦੇਸੀ ਨੁਕਤੇ, ਜਿੱਦਾਂ ਗਲੋ ਪਿਲਾ ਲਈ ਜਾਂ ਕੋਈ ਹੋਰ ਦੇਸੀ ਨੁਕਤੇ, ਉਹ ਜ਼ਰੂਰ?
ਦੇਖੋ, ਪੁਰਾਣੀਆਂ ਜਿਹੜੀਆਂ ਬਣੀਆਂ ਹੋਈਆਂ ਕਹਾਵਤਾਂ, ਮੈਂ ਇਹ ਨਹੀਂ ਕਹਿੰਦਾ ਕਿ ਉਹ ਗਲਤ ਹਨ, ਪਰ ਮੈਡੀਕਲ ਲਾਈਨ ਸਾਡੀਆਂ ਕਿਤਾਬਾਂ 'ਚ ਕਿਤੇ ਨਹੀਂ ਲਿਖਿਆ ਕਿ ਬੱਕਰੀ ਦਾ ਦੁੱਧ ਪਿਆਉਣ ਨਾਲ ਪਲੇਟਲੈਟ ਵੱਧਦੇ ਹਨ, ਗਲੋ ਪਿਲਾਉਣ ਨਾਲ ਪਲੇਟਲੈਟ ਵੱਧਦੇ ਹਨ। ਇਹ ਸਾਡੀ ਐਲੋਪੈਥੀ 'ਚ ਇਹਨੂੰ ਕੋਈ ਮਹੱਤਤਾ ਨਹੀਂ ਦਿੱਤੀ ਜਾਂਦੀ, ਪਰ ਫਿਰ ਵੀ ਇਹਨਾਂ ਨੂੰ ਨੁਕਸਾਨ ਕੋਈ ਨਹੀਂ। ਬੱਕਰੀ ਦੇ ਦੁੱਧ ਦਾ ਕੀ ਨੁਕਸਾਨ ਹੈ? ਪੀਤਾ ਵੀ ਜਾਏ, ਜੇ ਫਾਇਦਾ ਨਾ ਕਰੇਗਾ ਤਾਂ ਨੁਕਸਾਨ ਤੇ ਨਹੀਂ ਕਰੇਗਾ। ਗਲੋ ਅੱਛੀ ਚੀਜ਼ ਹੈ, ਉਹ ਫਾਇਦਾ ਨਾ ਕਰੇਗੀ, ਨੁਕਸਾਨ ਤੇ ਨਹੀਂ ਕਰੇਗੀ। ਇਹ ਜੇ ਆਯੁਰਵੈਦਿਕ 'ਚ ਕੁਝ ਬਣਿਆ ਹੋਇਆ ਤਾਂ ਉਹਦਾ ਕੋਈ ਮਹੱਤਵ ਹੋਏਗਾ ਤਾਂ ਹੀ ਇਹ ਬਣਿਆ ਹੈ। ਇਹ ਕਰਨ 'ਚ ਕੋਈ ਨੁਕਸਾਨ ਨਹੀਂ ਹੈਗਾ, ਪਰ ਫਿਰ ਵੀ ਇੱਕ ਡਾਕਟਰ ਦੀ ਸਹਾਇਤਾ ਲੈਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਜੇ ਸ਼ੌਕ ਸਿੰਡਰੋਮ ਜਾਂ ਹੈਮਰੇਜਿਕ ਫੀਵਰ ਦੇ ਵੱਲ ਜਾਂਦਾ ਹੈ ਤੇ ਉਹ ਜਾਨਲੇਵਾ ਹੋ ਸਕਦਾ ਹੈ। ਉਹਦੇ ਵਿੱਚ ਤੁਹਾਡੀ ਮੈਡੀਕਲ ਇੰਟਰਵੈਂਸ਼ਨ ਬਹੁਤ ਜ਼ਰੂਰੀ ਹੈ। ਤੇ ਇਹ ਮੈਂ ਅਖੀਰ 'ਚ ਕਹਿਣਾ ਚਾਹਾਂਗਾ ਕਿ ਬਚਾਓ 'ਚ ਹੀ ਬਚਾਓ ਹੈ। ਤੁਸੀਂ ਮੱਛਰ ਤੋਂ ਆਪਣਾ ਬਚਾਓ ਕਰ ਲਓ, ਉਹਦੇ ਨਾਲ ਸਾਫ਼ ਸੁਥਰਾ ਵਾਤਾਵਰਨ ਰੱਖੋ, ਪੂਰੇ ਕੱਪੜੇ ਪਾ ਕੇ ਰੱਖੋ। ਇਸੇ ਨਾਲ ਹੀ ਤੁਹਾਡਾ ਡੇਂਗੀ ਤੋਂ ਬਚਾਅ ਹੋ ਸਕਦਾ ਹੈ ਅਤੇ ਆਪਾਂ ਹਸਪੀਟਲਾਈਜੇਸ਼ਨ ਤੋਂ ਅਤੇ ਵਾਧੂ ਖਰਚੇ ਤੋਂ ਬਚ ਸਕਦੇ ਹਾਂ। ਇਹਦੇ ਨਾਲ ਹੀ ਸਾਡੇ ਬੱਬਰ ਮਲਟੀ ਸਪੈਸ਼ਲਿਟੀ ਹਸਪੀਟਲ ਵਿੱਚ ਡੇਂਗੂ ਦੇ ਜਿਹੜਾ ਇਲਾਜ ਹੈ, ਇਹ ਡੇਂਗੀ ਆਯੁਸ਼ਮਾਨ ਦੇ ਅੰਡਰ ਫ੍ਰੀ ਇਲਾਜ ਜਿਹੜਾ ਹੈ ਕਾਰਡ ਧਾਰਕਾਂ ਲਈ, ਆਯੁਸ਼ਮਾਨ ਕਾਰਡ ਧਾਰਕਾਂ ਲਈ ਇਹ ਫ੍ਰੀ ਇਲਾਜ ਦੀ ਸੁਵਿਧਾ ਸਾਡੇ ਹਸਪੀਟਲ ਵਿੱਚ ਉਪਲਬਧ ਹੈ। ਤੁਸੀਂ ਕਾਰਡ ਲੈ ਕੇ ਉਸ ਦੇ ਉੱਤੇ ਆਪਣਾ ਇਲਾਜ ਕਰਾ ਸਕਦੇ ਹੋ। ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਵੱਲੋਂ ਇਹ ਸਹੂਲਤ ਦਿੱਤੀ ਗਈ ਹੈ ਅਤੇ ਹਰ ਕਿਸੇ ਨੂੰ ਇਸ ਸਹੂਲਤ ਦਾ ਫਾਇਦਾ ਉਠਾਉਣਾ ਚਾਹੀਦਾ ਹੈ।